ਈ ਰਿਕਸ਼ਾ ਚਾਲਕਾਂ ਨੂੰ ਟ੍ਰੈਫਿਕ ਪੁਲਿਸ ਦੇ ਵੱਲੋਂ ਵੱਡੀ ਚੇਤਾਵਨੀ ਦੇ ਦਿੱਤੀ ਗਈ ਹੈ। ਕਾਗਜ਼ ਤੇ ਲਾਇਸੈਂਸ ਪੂਰੇ ਕਰ ਲਓ, ਦਸ ਦਿਨਾਂ ਦਾ ਟਾਈਮ ਹੈ, ਨਹੀਂ ਤਾਂ ਫਿਰ ਮੋਟੇ ਚਲਾਨ ਹੋਣਗੇ। ਤਾਂ ਈ ਰਿਕਸ਼ਾ ਦੇ ਨਾਲ ਬੇਸ਼ੱਕ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਗਿਆ, ਪਰ ਲੇਕਿਨ ਈ ਰਿਕਸ਼ਾ ਦੇ ਕਾਰਨ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ। ਕਾਗਜ਼ਾਤ, ਲਾਇਸੈਂਸ, ਨੰਬਰ ਪਲੇਟਾਂ ਨਾ ਹੋਣ ਕਾਰਨ ਈ ਰਿਕਸ਼ਾ ਚਾਲਕਾਂ ਦੇ ਲਈ ਮੁਸੀਬਤ ਦਾ ਸਬਬ ਬਣਿਆ ਹੋਇਆ ਨਜ਼ਰ ਆ ਰਿਹਾ ਹੈ ਕਿ ਬਟਾਲਾ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਨਾਕਾਬੰਦੀ ਦੌਰਾਨ ਬਿਨਾਂ ਕਾਗਜ਼ਾਤ, ਲਾਇਸੈਂਸ ਤੇ ਨੰਬਰ ਪਲੇਟਾਂ ਤੋਂ ਚੱਲ ਰਹੇ ਈ ਰਿਕਸ਼ਾ ਨੂੰ ਘੇਰਿਆ ਗਿਆ। ਇਸ ਮੌਕੇ ਈ ਰਿਕਸ਼ਾ ਚਾਲਕਾਂ ਦੇ ਵੱਲੋਂ ਵੀ ਰੋਸ ਜ਼ਾਹਰ ਕੀਤਾ ਗਿਆ। ਦਰਅਸਲ ਈ ਰਿਕਸ਼ਾ ਦੇ ਮਾਲਕ ਤੇ ਫਾਈਨੈਂਸਰ ਇਕੱਠੇ ਹੋ ਗਏ ਨੇ। ਇਸ ਮੌਕੇ ਟ੍ਰੈਫਿਕ ਪੁਲਿਸ ਬਟਾਲਾ ਦੇ ਇੰਚਾਰਜ ਦਾ ਕਹਿਣਾ ਸੀ ਕਿ ਈ ਰਿਕਸ਼ਾ ਦੇ ਕਾਗਜ਼ਾਤ ਤੇ ਨੰਬਰ ਪਲੇਟਾਂ ਨਹੀਂ ਹਨ, ਚਾਲਕਾਂ ਦੇ ਕੋਲ ਲਾਇਸੈਂਸ ਤੱਕ ਨਹੀਂ ਹੈ। ਇਸ ਦੀ ਵਜ੍ਹਾ ਨਾਲ ਕਈ ਵਾਰ ਦੁਰਘਟਨਾਵਾਂ ਹੋ ਜਾਂਦੀਆਂ ਨੇ। ਉਹਨਾਂ ਕਿਹਾ ਕਿ ਇਹਨਾਂ ਨੂੰ ਦਸ ਦਿਨਾਂ ਦੇ ਅੰਦਰ ਅੰਦਰ ਕਾਗਜ਼ਾਤ ਪੂਰੇ ਕਰਨ, ਨੰਬਰ ਪਲੇਟਾਂ ਲਗਵਾਉਣ ਤੇ ਲਾਇਸੈਂਸ ਬਣਾਉਣ ਦੀ ਚੇਤਾਵਨੀ ਦਿੱਤੀ ਗਈ ਹੈ, ਨਹੀਂ ਤਾਂ ਫਿਰ ਕਾਨੂੰਨੀ ਕਾਰਵਾਈ ਹੋਵੇਗੀ। ਪਰ ਉਧਰ ਦੂਜੇ ਪਾਸੇ ਈ ਰਿਕਸ਼ਾ ਯੂਨੀਅਨ ਦੇ ਪ੍ਰਧਾਨ ਤੇ ਫਾਈਨੈਂਸਰਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਕਾਗਜ਼ਾਤ ਕਿੱਥੋਂ ਪੂਰੇ ਹੋਣੇ ਨੇ, ਨਾ ਹੀ ਇਹਨਾਂ ਦੇ ਚਾਲਕਾਂ ਕੋਲ ਕੋਈ ਲਾਇਸੈਂਸ ਹੈ, ਨਾ ਇਹਨਾਂ ਦੇ ਲਾਇਸੈਂਸ ਬਣਨੇ ਨੇ। ਤੇ ਉਹਨਾਂ ਕਿਹਾ ਕਿ ਪ੍ਰਸ਼ਾਸਨ ਇਹਨਾਂ ਨੂੰ ਆਰਜੀ ਲਾਇਸੈਂਸ ਕਾਗਜ਼ਾਤ ਦੇ ਦੇਵੇ ਤਾਂ ਕਿ ਆਪਣਾ ਰੁਜ਼ਗਾਰ ਚਲਾ ਸਕਣ, ਕਿਉਂਕਿ ਇਸ ਰੁਜ਼ਗਾਰ ਦੇ ਨਾਲ ਕਾਫੀ ਲੋਕ ਜੁੜੇ ਹੋਏ ਨੇ।
ਅਸੀਂ ਮੰਨਦੇ ਆ ਵੀ ਕਈ ਅਮਲੀਆਂ ਨੇ, ਅਸੀਂ ਤਾਂ ਕਹਿੰਦੇ ਪ੍ਰਸ਼ਾਸਨ ਜਿੱਥੇ ਵੀ ਆ- ਸਾਡਾ ਵੀ ਰੋਲ ਬਣਦਾ, ਜਿਹੜੇ ਬੰਦੇ ਸਹੀ ਹੈ ਨਾ, ਜਿੱਥੇ ਬੰਦਾ ਕੋਈ ਗਲਤ ਕਰਦਾ ਉਹਦੀ ਫੋਟੋ ਖਿੱਚੋ, ਫੋਟੋ ਖਿੱਚ ਕੇ ਪ੍ਰਸ਼ਾਸਨ ਨੂੰ ਦਈਏ ਵੀ ਆਹ ਬੰਦਾ ਦਾਰੂ ਪੀਤੀ ਹੈ, ਨਸ਼ਾ ਕੀਤਾ ਆ, ਉਹਦੇ ਵਜ੍ਹਾ ਨਾਲ ਸਾਡੇ ਢਿੱਡ ਤੇ ਵੀ ਲੱਤ ਵੱਜਦੀ ਹੈ।
ਹਾਂਜੀ ਹਾਂਜੀ, ਬਿਲਕੁਲ ਗੱਲ ਸਹੀ ਹੈ ਭਾਜੀ, ਬਿਲਕੁਲ ਗੱਲ ਸਹੀ। ਉਹ ਭਾਜੀ ਰਾਤ ਦੂਜਿਆਂ ਦੇ ਵੀ ਜੀਆ ਜੱਟ ਖਰਾਬ ਕਰਨ ਡਿਆ ਵਾ, ਦੂਜੇ ਬੰਦੇ ਦੀ ਰੋਟੀ ਕਮਾ ਕੇ ਖਾਣ ਨਹੀਂ ਹੈ ਨਾ, ਦੂਜੇ ਬੰਦੇ ਦੇ ਵੀ ਜੀਆ ਜੱਟ ਖਰਾਬ ਕਰਨ ਡਿਆ।
ਹਾਂ ਵੇਖੋ ਟਾਈਮ ਖਰਾਬ ਹੁੰਦਾ। ਜੇ ਅਸੀਂ ਸਹੀ ਤਰੀਕੇ ਨਾਲ ਚੱਲੀਏ, ਚਲੋ ਆਰਸੀ ਲਾਇਸੈਂਸ ਤਾਂ ਜ਼ਰੂਰੀ ਹੈ, ਪ੍ਰਸ਼ਾਸਨ ਨੇ ਕਹਿ ਦਿੱਤਾ, ਉਹਦੇ ਲਈ ਅਸੀਂ ਇੱਕ ਥੋੜਾ ਬੇਨਤੀ ਕਰਕੇ ਥੋੜਾ ਜਿਹਾ ਟਾਈਮ ਲੈ ਲੈਂਦੇ ਆ, ਥੋੜੇ ਦਿਨ ਦਾ, ਪਰ ਉਸ ਤੋਂ ਬਾਅਦ ਟਾਈਮ ਨਹੀਂ ਜੇ ਮਿਲਣਾ, ਇਹ ਵੀ ਗੱਲ ਨਾਲ ਆ, ਕਿਉਂਕਿ ਕਿੰਨੇ ਕੁ ਵਾਰੀ ਟਾਈਮ ਲੈ ਲਾਂਗੇ, ਇੱਕ ਵਾਰ ਟਾਈਮ ਲੈ ਕੇ ਮੇਰੀ ਗੱਲ ਸੁਣੋ, ਬੰਦ ਹੀ ਹੋਣੀ ਹੈ ਫਿਰ।
ਹਾਂਜੀ ਹਾਂਜੀ ਹਾਂਜੀ। ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਸਮਾਂ ਲਓ ਸਾਨੂੰ, ਅਸੀਂ ਤੁਹਾਨੂੰ ਆਰਸੀ ਦੇ ਨੰਬਰ ਪਲੇਟ ਲਵਾ
ਇਹ ਅੱਜ ਘੱਟੋ ਘੱਟ ਲਗਭਗ ਸਵੇਰੇ ਵੀ ਪੰਜਾਹ ਦੇ ਲ- ਲਗਭਗ ਗੱਡੀਆਂ ਫੜੀਆਂ, ਜਿਨ੍ਹਾਂ ਦੇ ਵਿੱਚ ਅ, ਕਈਆਂ ਦੇ ਲਾਇਸੈਂਸ ਨਹੀਂ ਹੈਗੇ, ਕਈਆਂ ਦੇ ਹੈਗੇ ਆ, ਉਹਨਾਂ ਨੇ ਘਰ ਲਾ ਕੇ ਰੱਖੀਆਂ। ਅਸੀਂ ਸਾਰਿਆਂ ਨੂੰ ਬੇਨਤੀ ਕਰਤੀ ਆ ਵੀ ਅੱਠ ਜਾਂ ਦਸ ਦਿਨ ਦਾ ਪ੍ਰਸ਼ਾਸਨ ਕੋਲ ਹੱਥ ਜੋੜ ਕੇ ਟਾਈਮ ਲੈ ਲੈਂਦੇ ਆ ਵੀ ਉਹਦੇ ਵਿੱਚ ਵਿੱਚ ਆਪਣੀਆਂ ਲ- ਆਰਸੀਆਂ ਬਣਾਓ। ਕਈ ਹੈਂਡੀਕੈਪ ਹੈ ਸਰ, ਕਈਆਂ ਦੇ ਹੱਥ ਨਹੀਂ ਮੁੜਦੇ, ਉਹ ਸਵਾਰੀਆਂ ਲੈ ਕੇ ਤੇ ਉਹਨਾਂ ਨੂੰ ਕੀ ਕਹੀਏ ਫਿਰ? ਅਸੀਂ ਤਾਂ ਕਹਿੰਦੇ ਆ, ਜੇ ਅ- ਅਸੀਂ ਕਹਿੰਦੇ ਸਾਡੇ ਗਲ ਪੈਂਦੇ ਅੱਗੋਂ, ਉਹ ਲਾ ਕੇ ਰੱਖੇ ਹੋਏ ਆ ਵੀ ਉਹਨਾਂ ਨੂੰ ਪਤਾ ਚਲਾਨ ਹੋ ਜਾਂਦੇ ਆ ਵੀ ਉਹ ਚ- ਘਰ ਲਾ ਕੇ ਰੱਖੇ ਹੋਏ।
ਨਸ਼ੇ ਦੇ ਆਦੀ ਕਿੰਨੇ ਨੇ?
ਬਹੁਤ ਜ਼ਿਆਦਾ ਜੀ।
ਕਿਹੜਾ ਕਿਹੜਾ ਨਸ਼ਾ ਕਰਦੇ?
ਸਾਨੂੰ ਇਹ ਅਸੀਂ ਕਹਿ ਦਿੰਦੇ ਵੀ ਸਾਨੂੰ ਅਮਲੀ ਹੁੰਦੇ ਆ। ਅਸੀਂ ਆਪ ਕਈਆਂ ਨੂੰ ਕਹਿੰਦੇ ਆ ਵੀ ਯਾਰ, ਇੱਕ ਦਿਨ ਇੱਕ ਬੰਦੇ ਨੇ ਸ਼ਰਾਬ ਪੀਤੀ, ਚਾਰ ਸਵਾਰੀਆਂ ਬਿਠਾਈਆਂ, ਮੈਂ ਉਹਨੂੰ ਘੇਰਿਆ, ਮੈਂ ਕਿਹਾ ਵੀ ਯਾਰ ਤੂੰ ਪੈਗ ਲਾਇਆ, ਤੂੰ ਪੈਗ ਲਾਈ ਦੇ ਵਿੱਚ ਸਵਾਰੀਆਂ ਢੋਣਿਆ, ਇਸ ਸ਼ਹਿਰ ਦੇ ਵਿੱਚੋਂ ਅਸੀਂ ਰਿਜ਼ਕ ਕਮਾ ਕੇ ਖਾਣਾ, ਇੱਕ ਬੰਦੇ ਨੇ ਨਹੀਂ ਖਾਣਾ, ਇਹ ਰੁਜ਼ਗਾਰ ਲਗਭਗ ਚਾਰ ਪੰਜ ਸੌ ਬੰਦੇ ਦਾ ਰੁਜ਼ਗਾਰ ਆ।
ਜੇ ਇੱਕ ਬੰਦੇ ਦੀ ਵਜ੍ਹਾ ਨਾਲ ਜਾਂ ਕੁਝ ਬੰਦੇ ਦੀ ਵਜ੍ਹਾ ਨਾਲ ਗਲਤ ਹੁੰਦਾ, ਅਸੀਂ ਮੰਨਦੇ ਹਾਂ। ਅਸੀਂ ਕੁਝ ਖੁਦ ਕਿਹਾ ਪ੍ਰਸ਼ਾਸਨ ਨੂੰ, ਲਗਭਗ ਪੰਜ ਸੌ ਦੇ ਵਿੱਚੋਂ ਸੌ ਦੋ ਸੌ ਨੂੰ ਪਤਾ ਹੋਏਗਾ, ਦੋ ਦੋ ਢਾਈ ਸੌ, ਹਾਂਜੀ, ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ ਕਿੱਥੇ ਲ- ਗੱਡੀ ਲੈ ਕੇ ਤੁਰ ਪਏ ਆ।
ਟ੍ਰੈਫਿਕ ਰੂਲ ਕਾਫੀ ਜ਼ਿਆਦਾ ਨਹੀਂ ਪਤਾ
ਗੱਡੀ ਅੱਧ ਚ ਖਲਾ, ਇੱਕ ਅੱਗੇ ਖੜੀ, ਇੱਕ ਪਿੱਛੇ ਰੋਕ ਦਿੰਦੇ ਆ, ਉਹਦੇ ਪਿੱਛੇ ਇੱਕ ਠੋਕ ਦਿੰਦੇ ਆ। ਇਹ ਪੈਸੇ ਤਾਂ ਦੇਖ- ਦੇਖੋ ਹੁਣ ਜੇ ਅਸੀਂ ਖਰਚਾ ਜੇ ਕਰਨਾ, ਕੋਈ ਕੇਸ ਲੜਨਾ, ਕੋਈ ਇਕੱਠੇ ਤਾਂ ਕਰਨਾ ਹੀ ਹੈ। ਉਹ ਕੋਈ ਆਪਣੇ ਜੇਬ ਤੋਂ ਨਹੀਂ ਲਾਏਗਾ। ਪ੍ਰਸ਼ਾਸਨ ਚਲਾਨ ਕਰਨ ਡਿਆ ਜੀ। ਹੁਣ ਕੱਲ ਚਲਾਨ ਕੀਤੇ ਇਹਨਾਂ ਨੇ ਵੀ ਇਹ ਕਹਿਣ ਡਿਆ ਵੀ ਜਿਹੜੀਆਂ ਗੱਡੀਆਂ ਗਲਤ ਚੱਲਦੀਆਂ ਉਹਨਾਂ ਦੇ ਚਲਾਨ ਹੋਣਗੇ।
ਮਾਰਕਟਾਈ ਵੀ ਕਰ
ਮਾਰ ਕਟਾਈ ਕਿਸੇ ਦੀ ਗਲਤੀ ਸਾਰੇ ਵੇਖਦੇ ਹੋ। ਜਦੋਂ ਗਲਤ ਕੋਈ ਗੱਡੀ ਲਾਏਗਾ, ਹੁਣ ਇੱਕ ਗੱਡੀ ਅੱਗੇ ਲੱਗੀ ਹੈ, ਇੱਕ ਅੱਧ ਚਲਾ ਦਿਓ, ਉਹ ਰਾ- ਰਾਹ ਜਾਮ ਹੋ ਜਾਣਾ। ਇਹਨਾਂ ਨੇ ਸਵਾਰੀ ਲੈ ਕੇ ਤੁਰ ਪੈਣਾ, ਗੱਲ ਸਾਡੇ ਪੈ ਨਹੀਂ। ਕਈਆਂ ਦਾ ਸਮਾਨ ਸਮਾਨ ਗਵਾਚਾ ਸਾਡੀ ਯੂਨੀਅਨ ਦੇ ਵਿੱਚ ਸਰ, ਚਾਰ ਚਾਰ ਲੱਖ ਦਾ ਸੋਨਾ ਹੀ ਆਪ ਮੋੜਿਆ ਲੋਕਾਂ ਨੂੰ। ਨਹੀਂ ਸਰ, ਪਤਾ ਦੇਖੋ ਉਹਨਾਂ ਦਾ ਕਹਿਣਾ ਤਾਂ ਹੈਗਾ ਨਾ। ਹੁਣ ਮੰਨ ਲਓ ਇੱਕ ਬੰਦਾ ਸਹੀ ਗੱਲ ਲਾਈਨ 'ਚ ਤੁਰਿਆ ਆਉਂਦਾ, ਇੱਕ ਲਿਆ ਕੇ ਵਿੱਚ ਰੋਕ ਤੇ ਉਹਨੂੰ ਕਹਿਣਾ ਨਹੀਂ। ਜਿਹੜਾ ਡੇਢ ਘੰਟੇ ਤੋਂ ਆਪਣਾ ਨੰਬਰ ਢੀਕਣ ਡਿਆ। ਹੁਣ ਇੱਕ ਅੱਜ ਇਹ ਵੀ ਜਿਹੜੀਆਂ ਗੱਡੀਆਂ ਫੜੀਆਂ, ਅਸੀਂ ਇਹਨਾਂ ਦਾ ਇੱਕ ਟਾਈਮ ਲੈ ਲੈਂਦੇ ਹਾਂ ਵੀ ਦਸ ਦਿਨ ਦਾ ਜਾਂ ਹਫ਼ਤੇ ਦਾ ਟਾਈਮ ਦਿਓ, ਅਸੀਂ ਸਾਰਿਆਂ ਦੇ ਲਾਇਸੈਂਸ ਆਰਸੀਆਂ ਓਕੇ ਕਰਦੇ ਹਾਂ।
ਹੁਣ ਅੱਜ ਕੀ ਰਜ਼ਾਮੰਦੀ ਹੋਈ? ਇਹ ਗੱਲ ਤਾਂ ਛੇ ਮਹੀਨੇ ਪਹਿਲਾਂ ਵੀ ਹੋਈ।
ਹਾਂਜੀ, ਪਰ ਸਾਡੀਆਂ ਗੱਡੀਆਂ ਤੇ ਹੈਗੇ ਜੀ, ਸਾਡੀਆਂ ਤੇ ਥੋੜਿਆਂ ਤੇ ਰਹਿ ਗਏ, ਪਰ ਹੁਣ ਇਹ ਜਿਹੜੀਆਂ ਗੱਡੀਆਂ ਹੁਣ ਬਟਾਲੇ ਚੱਲਦੀਆਂ, ਇਹਨਾਂ ਦੀ ਜ਼ਿੰਮੇਵਾਰੀ ਚੁੱਕਣ ਵੀ ਚਲੋ ਇਹ ਵਿਚਾਰੇ ਇਹ ਵੀ ਰੋਟੀ ਕਮਾ ਕੇ ਖਾਂਦੇ ਰਹਿਣ।
ਮੇਰੀ ਪੱਡਾ ਫਾਈਨਾਂਸ ਆ ਮੇਰੀ, ਤੇ ਮੇਰੇ ਕੋਲ ਗੱਡੀਆਂ ਫਾਈਨਾਂਸ ਹੋਈਆਂ ਬੰਦੇ ਦੀਆਂ, ਚਾਲੀ ਪੰਜਾਹ ਗੱਡੀਆਂ ਫਾਈਨਾਂਸ ਹੋਈਆਂ ਦੀਆਂ। ਹੁਣ ਇਹਨਾਂ ਦੀ ਗੱਡੀ ਫੜੀ ਗਈ ਤੇ ਮੈਂ ਇਹਨਾਂ ਕੋਲ ਇੰਸਟਾਲਮੈਂਟ ਲੈਣੇ, ਮੈਨੂੰ ਇੰਸਟਾਲਮੈਂਟ ਨਹੀਂ ਦੇਣ ਦੇ। ਗੱਡੀ ਅੜ ਗਈ ਇਹਨਾਂ ਦੀ, ਦਸ ਬਾਰਾਂ ਗੱਡੀਆਂ ਰੋਜ਼ ਫੜ ਲੈਂਦੇ, ਫਿਰ ਛੱਡ ਦਿੰਦੇ ਆ। ਹੁਣ ਜੇ ਜੇ ਹੁਣ ਜੇ
ਪਰ ਜਿਹੜੀ ਤੁਸੀਂ ਫਾਈਨਾਂਸ ਕੀਤੀ, ਜਦੋਂ ਫਾਈਨਾਂਸ ਕੀਤੀ ਉਹਦੇ ਕਾਗਜ਼ ਜਾਂ ਆਰਸੀ ਕੋਈ ਨਹੀਂ?
ਉਹ ਸਭ ਕੁਝ ਮੇਰੇ ਕੋਲ ਪਏ, ਇਹਨਾਂ ਦੇ ਸਟਾਂਪ ਪੇਪਰ ਪਏ, ਇਹਨਾਂ ਦੇ ਚੱਕ ਚੁੱਕ ਸਾਰੇ ਪਏ, ਤੇ ਉਹ ਇੱਕ ਉਹ ਆਪਸ਼ਨ ਕੋਈ ਕੋਈ ਉਹਦੇ ਗੱਲਬਾਤ ਹੀ ਕੋਈ ਹੈਗੀ। ਹੁਣ ਆਪਸ਼ਨ ਜੇ ਹੁਣ ਇਹ ਕਹਿੰਦੇ ਵੀ ਲਾਇਸੈਂਸ ਕਹਿਣ ਡੇ ਆ, ਲਾਇਸੈਂਸ ਹੀ ਜਾਂ ਕੋਈ ਟੈਂਪਰੇਰੀ ਲਾਇਸੈਂਸ ਇਹਨਾਂ ਦਾ ਬਣਾਉਣ ਵੀ ਜਿਹੜੇ ਆਪਣੇ ਰਿਕਸ਼ਾ ਗੱਲਾਂ ਚਲਾ ਸਕਣ, ਕਾਰ ਭਾਵੇਂ ਨਾ ਚਲਾ ਸਕਣ, ਉਹਦੀ ਸਪੋਰਟ ਤੇ ਦੇਣ। ਜੇ ਦਸ ਪੰਦਰਾਂ ਦਿਨ ਉਹਨੇ ਵੇਟ ਕਰਤਾ, ਲੇਟ ਕਰਤਾ ਇਹਨਾਂ ਨੇ, ਇਹ ਮੈਨੂੰ ਕਿੱਥੋਂ ਕਿੱਸਾ ਦੇਣੀ ਇਹਨਾਂ ਨੇ? ਉਹ ਬੰਦੇ ਤੇ ਵਿਹਲੇ ਬਹਿ ਜਾਣੇ ਆ। ਨੰਬਰ ਕਈ ਬਾਈ ਨੰਬਰ ਤੇ ਜਾਂ ਬਾਈ ਹੈਗੀਆਂ ਦੋ ਹਜ਼ਾਰ ਬਾਈ ਦੇ ਗੱਡੀਆਂ, ਉਹਨਾਂ ਨੂੰ ਨਹੀਂ ਆਰਸੀ ਮਿਲਣ ਡਈ ਹੈਗੀ। ਉਹ ਏਜੰਸੀ ਨੂੰ ਦਵਾਓ ਜਾਂ ਤਾਂ ਸਾਨੂੰ, ਤੇ ਜਿੰਨਾ ਹੈਗੀ ਬਾਕੀ ਉਹਨਾਂ ਅਪਲਾਈ ਕਰਾ ਦਿੰਦੇ ਆ। ਟੈਂਪਰੇਰੀ ਨੰਬਰ ਦਾ ਆਪਸ਼ਨ ਦੇ ਦੇਣਾ ਇੱਕ, ਟੈਂਪਰੇਰੀ ਇਹਨਾਂ ਕੋਲ ਲਾਇਸੈਂਸ ਦੇ ਦੇਣਾ, ਜਿਹੜਾ ਅੱਜ ਅਪਲਾਈ ਕਰਨਾ ਸਵੇਰੇ ਲਾਇਸੈਂਸ ਮਿਲ ਜੇ, ਸਿਰਫ ਈ ਰਿਕਸ਼ਾ ਚਲਾ ਸਕਣ।
ਪਰ ਲਾਇਸੈਂਸ ਤੇ ਅਠਾਰਾਂ ਸਾਲ ਦੀ ਉਮਰ ਤੋਂ ਬਾਅਦ ਹੀ ਅਪਲਾਈ ਕਰ ਲੈਣਾ ਚਾਹੀਦਾ ਬੰਦੇ ਨੂੰ।
ਇਹ ਅਠਾਰਾਂ ਕਰੇ ਵੀਹ ਤੀਹ ਤੀਹ ਚਾਰ ਚਾਲੀ ਸਾਲ ਦੇ ਸਾਰੇ ਹੈਗੇ ਨੇ ਇਹ, ਤੇ ਇਹਨਾਂ ਨੂੰ ਆਪਸ਼ਨ ਤੇ ਦੇਣ ਇੱਕ ਟੈਂਪਰੇਰੀ ਸਿਰਫ ਇਹ ਦੇਣ ਵੀ ਟੈਂਪਰੇਰੀ ਸਿਰਫ ਆਪਣਾ ਈ ਰਿਕਸ਼ਾ ਚਲਾ ਸਕਦੇ ਆ, ਹੋਰ ਕੁਝ ਨਹੀਂ ਚਲਾ ਸਕਦੇ। ਉਹਦੀ ਆਪਸ਼ਨ ਤੇ ਦੇਣ ਨਾ ਫਿਰ ਉਹਨਾਂ ਨੂੰ। ਦਿਹਾੜੀਦਾਰ ਬੰਦੇ ਆ, ਕੀ ਕਰਨਾ ਉਹ ਦਿਹਾੜੀਦਾਰ ਕੀ ਕਰਨਾ ਇਹਨਾਂ ਨੇ?
ਜਦੋਂ ਤੁਸੀਂ ਫਾਈਨੈਂਸ ਕਰਦੇ ਹੋ ਕਿਸੇ ਈ ਰਿਕਸ਼ਾ ਨੂੰ, ਤੁਸੀਂ ਕਿਹੜੇ ਕਿਹੜੇ ਕਾਗਜ਼ਾਤ ਚੈੱਕ ਕਰਦੇ?
ਹਾਂਜੀ, ਮੈਂ ਇਹਨਾਂ ਕੋਲ ਚੈੱਕ ਲਏ ਆ, ਸਟਾਂਪ ਪੇਪਰ ਲਿਆ ਇਹਨਾਂ ਕੋਲ ਮੈਂ ਪੰਜ ਪੰਜ ਸੌ ਰੁਪਏ ਦਾ।
ਨਹੀਂ, ਹੋਰ ਕਿਹੜੇ ਕਾਗਜ਼ਾਤ ਚੈੱਕ ਕਰਦੇ ਹੋ?
ਹੋਰ ਨੇ ਗੱਡੀ ਦੀ ਆਰਸੀ ਵੀ ਹੈਗੀ ਮੇਰੇ ਕੋਲ ਪਈਆਂ ਇਹਨਾਂ ਦੀਆਂ ਹੈਗੀਆਂ ਵਾ, ਚੈੱਕ ਪੂਰੇ ਪਏ ਆ, ਕੋਈ ਉਹ ਆਪਸ਼ਨ ਕੋਈ ਨਹੀਂ, ਵਧੀਆ ਗੱਲ ਆਪਣੀ
ਪਰ ਜਿਨ੍ਹਾਂ ਦੀ ਆਰਸੀ ਉਹਨਾਂ ਨੂੰ ਤਾਂ ਜ਼ਬਤ ਨਹੀਂ ਕੀਤਾ ਗਿਆ ਜਿਹੜੀ।
ਇਹਨਾਂ ਦੇ ਇਹਨਾਂ ਦੀ ਇੰਸ਼ੋਰੈਂਸ ਹੋਈ ਹੁੰਦੀ?
ਕਿਹਨਾਂ ਨੂੰ? ਹਾਂਜੀ, ਇੰਸ਼ੋਰੈਂਸ ਵੀ ਹੁੰਦੀ ਇਹਨਾਂ ਦੀ, ਨਵੀਆਂ ਨਵੀਆਂ ਦੀ ਆ, ਉਹਦੀ ਮੇਰੇ ਕੋਲ ਹੈਗੀ ਆ, ਹੈਗੀ ਆ।
ਪਰ ਤੁਹਾਨੂੰ ਇਹਨਾਂ ਤੁਹਾਨੂੰ ਤੁਹਾਨੂੰ ਇੰਨਾ ਪਤਾ ਤੁਹਾਨੂੰ ਇੰਨਾ ਪਤਾ ਇੰਸ਼ੋਰੈਂਸ ਦੇ ਵਿੱਚ ਜਿਹੜਾ ਚਲਾਉਣ ਵਾਲਾ ਹੁੰਦਾ, ਉਹਦਾ ਲਾਇਸੈਂਸ ਵੀ ਜ਼ਰੂਰੀ ਹੁੰਦਾ।
ਪਰ ਲਾਇਸੈਂਸ ਜ਼ਰੂਰੀ ਹੁੰਦਾ, ਇਹ ਤਾਂ ਹੁਣ ਕੀਤਾ ਨਾ ਨਾ ਇਹ ਤੇ ਦੋ ਤਿੰਨ ਸਾਲ ਦੇ ਚੱਲਣ ਡਈਆਂ ਨੇ। ਰੜਕਾ ਤੇ ਅੱਜ ਪਿਆ ਵਾ, ਉਦੋਂ ਕਿਉਂ ਨਹੀਂ ਪਿਆ ਹੈਗਾ? ਜੇ ਰੂਲ ਅੱਜ ਨਵਾਂ ਬਣਿਆ ਕੋਈ, ਰੂਲ ਤੇ ਉਦੋਂ ਦਾ ਚੱਲਣ ਡਿਆ ਜੋ ਹੈਗਾ ਵਾ।
ਜਦੋਂ ਬਾਈ ਸਾਲ।
ਮਤਲਬ ਜੇ ਆਪਸ਼ਨ ਆਉਣ ਡਈ ਇੱਕ ਡੀਟੀ ਦੇ ਦਫ਼ਤਰ 'ਚ ਕਹਿ ਕੇ ਇੰਨਾ ਦੇ ਕਹਿ ਦੇਣਾ ਵੀ ਟੈਂਪਰੇਰੀ ਲਾਇਸੈਂਸ ਦੇ ਦਿਓ ਇਹਨਾਂ ਨੂੰ, ਸਿਰਫ ਓਨਲੀ ਈ ਰਿਕਸ਼ਾ ਚਲਾ ਸਕਦੇ ਆ, ਉਹ ਤੋਂ ਇਲਾਵਾ ਗੱਡੀ ਹੋਰ ਕੋਈ ਨਹੀਂ ਚਲਾ ਸਕਦੇ।
ਤੁਹਾਨੂੰ ਕੀ ਮੁਸ਼ਕਲ ਆਉਂਦੀ ਹੈ?
ਮੁਸ਼ਕਲ ਆਉਣੀ, ਮੈਂ ਇਹਨਾਂ ਕੋਲ ਵੀਹ ਪੰਜੀ ਹਜ਼ਾਰ ਉਹਦੀ ਕਿਸ਼ਤ ਲੈਣੀ, ਮੈਨੂੰ ਨਹੀਂ ਦੇਣਾ, ਮੈਂ ਇਹਦੇ ਨਾਲ ਲੜਾਂ ਹੁਣ? ਮੈਂ ਦੱਸੋ, ਉਹ ਆਪਣੀ ਥਾਂ ਠੀਕ ਵਾ, ਮੈਂ ਦੱਸੋ ਕੀ ਕਰਾਂ ਬੰਦੇ ਕੋਲ ਹੁਣ ਮੈਂ?
ਅੱਜ ਕੀਤਾ ਗਿਆ ਵੀ ਇਹ ਜਿਹੜੇ ਈ ਰਿਕਸ਼ਾ ਨੇ ਸ਼ਹਿਰ ਦੇ ਵਿੱਚ, ਇਹਨਾਂ ਦੀ ਬੜੀ ਭਰਮਾਰ ਹੋ ਗਈ ਆ। ਉਹ ਬਿਨਾਂ ਹੀ ਦਿਮਾਗ ਤੋਂ ਇਹ ਚਲਾਈ ਜਾਂਦੇ ਨੇ। ਇਹ ਨਾ ਅੱਗੇ ਵਹਿੰਦੇ, ਨਾ ਸੱਜੇ ਵਹਿੰਦੇ, ਨਾ ਖੱਬੇ ਵਹਿੰਦੇ ਆ, ਤੇ ਇਹਨਾਂ ਨੇ ਬਹੁਤ ਮਤਲਬ ਅੱਤ ਚੁੱਕੀ ਹੈ ਸ਼ਹਿਰ ਦੇ ਵਿੱਚ। ਇਹ ਨੰਬਰ ਇਹਨਾਂ ਨੇ ਕਿਸੇ ਨੇ ਨਹੀਂ ਲਾਇਆ, ਲਾਇਸੈਂਸ ਕਿਸੇ ਕੋਲ ਨਹੀਂ, ਕਿਸੇ ਨੇ ਆਰਸੀ ਨਹੀਂ ਬਣਾਈ, ਔਰ ਅੱਜ ਉਹਨਾਂ ਨੂੰ ਮੈਂ ਬੰਦ ਕੀਤਾ ਜਿਹੜੇ ਜਿਨ੍ਹਾਂ ਦੇ ਵਿੱਚ ਅਹ ਜਿਨ੍ਹਾਂ ਤੇ ਨੰਬਰ ਨਹੀਂ ਗੇ ਲੱਗੇ। ਇਹ ਵੇਖੋ, ਜਿਹੜਾ ਸੱਚ ਹੈ ਉਹ ਸਾਰਿਆਂ ਦੇ ਸਾਹਮਣੇ, ਇਹਨਾਂ ਨੂੰ ਮੰਨਣਾ ਹੀ ਪੈਣਾ। ਇਹ ਸਾਰੇ ਆਪਣੇ ਆਪ ਤੇ ਧਿਆਨ ਮਾਰਨ ਵੀ ਅਸੀਂ ਕੀ ਕਰਨ ਡਏ ਆ। ਕਈ ਵਾਰੀ ਅਸੀਂ ਰੋਕਨੇ ਆ ਤੇ ਰੋਕਦਿਆਂ ਰੋਕਦਿਆਂ ਦੌੜ ਜਾਂਦੇ ਨੇ। ਮਤਲਬ ਇਹ ਗੱਲ ਨਹੀਂ ਗੀ ਠੀਕ ਹੈ, ਨਹੀਂ ਗੀ ਚੱਲਣੀ। ਇਹ ਕੋਈ ਵੀ ਪ੍ਰੋਫੈਸ਼ਨਲ ਡਰਾਈਵਰ ਨਹੀਂ, ਇਹਨਾਂ ਕੋਲ ਲਾਇਸੈਂਸ ਹੀ ਅੱਧਿਆਂ ਕੋਲ ਤੇ ਹੈ ਨਹੀਂ, ਕਿਸੇ ਵਿਰਲੇ ਵਾਂਝੇ ਕੋ ਹੋਏਗਾ। ਇਹਨਾਂ ਨੂੰ ਅੱਜ ਦੱਸਤਾ ਵੀ ਜਿਹੜਾ ਜੇ ਕੋਈ ਇਹਨਾਂ ਨੂੰ ਟਾਈਮ ਦਿੱਤਾ ਅਫਸਰਾਂ ਨਾਲ ਗੱਲ ਕਰਕੇ, ਤੇ ਫੇਰ ਇਹਨਾਂ ਨੂੰ ਦੋ ਚਾਰ ਦਿਨਾਂ ਪੰਜਾਂ ਦਾ ਟਾਈਮ ਦਿਆਂਗਾ, ਜਿਹਦੇ ਵਿੱਚ ਆਪਣੇ ਲਾਇਸੈਂਸ ਅਪਲਾਈ ਕਰਕੇ ਤੇ ਆਪਣੀਆਂ ਰਸੀਦਾਂ ਲਿਆ ਕੇ ਦੇਣਗੇ, ਤੇ ਆਪਣੇ ਜਿਹੜੇ ਵਹੀਕਲ ਨੇ ਉਹਨਾਂ ਦੀਆਂ ਆਰਸੀ ਅਪਲਾਈ ਕਰਕੇ ਤੇ ਰਸੀਦ ਲਿਆ ਕੇ ਦੇਣਗੇ, ਨਹੀਂ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰੂੰਗਾ ਜੀ। ਚਲੋ ਅਸੀਂ ਮਾਣ ਕਰਨੇ ਆ, ਬੰਦੇ ਸਾਰੇ ਸਾਰੇ ਆਪਣਾ ਰੋਟੀ ਪਾਣੀ ਕਮਾਉਣ, ਪਰ ਇਹ ਇਹ ਇੰਨਾ ਕੁ ਕਮਾਉਣ ਜਿੰਨੇ ਨਾਲ ਸਾਰਿਆਂ ਦਾ ਗੁਜ਼ਾਰਾ ਹੁੰਦਾ ਰਹੇ। ਇਹ ਨਹੀਂ ਵੀ ਕਿਸੇ ਦਾ ਨੁਕਸਾਨ ਕਰਕੇ ਆਪਣਾ ਰ- ਰੋਟੀ ਪਾਣੀ ਕਮਾਉਣ ਦਾ ਕੋਈ ਏਡਾ ਵਧੀਆ ਨਹੀਂ ਗੱਲ ਹੈ। ਵਿੱਚ ਚਾਲੀ ਪੰਜਾਹ ਪਰਸੈਂਟ ਬੰਦੇ ਜਿਨ੍ਹਾਂ ਕੋਲ ਲਾਇਸੈਂਸ ਹੀ ਨਹੀਂ, ਜਿਨ੍ਹਾਂ ਨੂੰ ਡਰਾਈਵਰੀ ਦਾ ਪਤਾ ਹੀ ਨਹੀਂ। ਇੱਕ ਦਿਨ ਮੈਂ ਇੱਕ ਵੇਖਿਆ, ਉਹਨੂੰ ਚੁੱਕ ਕੇ ਪਤਾ ਲੱਗਾ ਵੀ ਉਹਦੇ ਘਰ ਦੇ ਉਹਨੂੰ ਉੱਤੇ ਬਿਠਾ ਦਿੰਦੇ ਨੇ, ਥੱਲਿਓਂ ਧੜ ਨੀ ਗਾ ਚੱਲਦਾ, ਤੇ ਉਹ ਸਾਰਾ ਦਿਨ ਇੱਥੇ ਰਕਸ਼ਾ ਚਲਾਉਂਦਾ ਕਿ ਸ਼ਹਿਰ 'ਚ। ਪਰ ਮੈਨੂੰ ਇਹ ਨਹੀਂ ਕਲੀਅਰ ਹੋਇਆ ਵੀ ਸਾਡੇ ਸ਼ਹਿਰ 'ਚ ਹੈ ਕਿ ਹੋਰ ਕਿਤੇ ਆ। ਉਹ ਡੇ ਕਰਨ, ਫਿਰ ਉਹਨੂੰ ਵੀ ਰੋਕਾਂਗੇ ਵੀ ਇਹ ਕੰਮ ਨਾ ਕਰ।